ਆ ਇੱਥੋਂ ਮੇਨ ਜਿਹੜਾ ਗੇਟ ਹੈ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸਾਹਿਬ haa da naara Malerkotla. ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਨਵਾਬ ਸ਼ੇਰ ਮੁਹੰਮਦ ਖਾਨ ਉਹਨਾਂ ਦਾ ਜਿਹੜਾ ਮਕਬਰਾ ਹੈ, ਤੇ ਇੱਥੇ ਆਹ ਬੋਰਡ ਤੇ ਜਿਹੜਾ ਲਿਖਿਆ ਵੀ ਹੋਇਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ Gurdwara haa da naara sahib, ਜੋ ਕਿ ਸ਼ਹਿਰ ਮਲੇਰਕੋਟਲੇ ਦੇ ਵਿੱਚ ਬਣੇ ਹੋਏ ਨੇ। ਜਿਵੇਂ ਆਪਾਂ ਤੁਹਾਨੂੰ ਸਾਰਾ ਇਤਿਹਾਸ ਦੱਸਿਆ ਸੀ ਫਤਿਹਗੜ੍ਹ ਸਾਹਿਬ ਦਾ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਲੈ ਕੇ ਜਾਇਆ ਗਿਆ ਸੀ, ਤਾਂ ਉਦੋਂ ਵਜ਼ੀਰ ਖਾਂ ਨੇ ਮਲੇਰਕੋਟਲੇ ਦੇ ਨਵਾਬ ਨੂੰ ਕਿਹਾ ਸੀ ਕਿ ਤੁਹਾਡੇ ਜਿਹੜੇ ਭਰਾ ਦੀ ਮੌਤ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਹੋਈ ਆ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਕੋਲੋਂ ਬਦਲਾ ਲੈ ਲਵੋ। ਉਹ ਸਮੇਂ ਫਿਰ ਨਵਾਬ ਸ਼ੇਰ ਮੁਹੰਮਦ ਖਾਨ ਜੀ ਨੇ, ਮਲੇਰਕੋਟਲੇ ਦੇ ਜਿਹੜੇ ਨਵਾਬ ਸੀ, ਉਹਨਾਂ ਨੇ ਹਾ ਦਾ ਨਾਅਰਾ ਮਾਰਿਆ ਸੀ। ਉਹਨਾਂ ਨੇ ਵਜ਼ੀਰ ਖਾਨ ਨੂੰ ਕਿਹਾ ਸੀ ਵੀ ਆਪਾਂ ਬੱਚਿਆਂ ਤੋਂ ਬਦਲਾ ਨਹੀਂ ਲੈ ਸਕਦੇ, ਬੱਚਿਆਂ ਤੋਂ ਬਦਲਾ ਲੈਣਾ ਆਪਣੇ ਧਰਮ ਦੇ ਵਿੱਚ ਸਹੀ ਗੱਲ ਨਹੀਂ। ਉਹਨਾਂ ਨੇ ਹਾ ਦਾ ਨਾਅਰਾ ਮਾਰਿਆ ਸੀ ਅਤੇ ਉਹ ਕਚਹਿਰੀ ਦੇ ਵਿੱਚੋਂ, ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚੋਂ ਉੱਠ ਕੇ ਆ ਗਏ ਸੀ। ਤੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਸ਼ਹਿਰ ਮਲੇਰਕੋਟਲੇ ਦੇ ਵਿੱਚ, Gurdwara haa da naara sahib. ਇਹ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਇਸ ਤੋਂ ਬਾਅਦ ਚੋਂ ਫਿਰ ਨਵਾਬ ਸ਼ੇਰ ਮੁਹੰਮਦ ਖਾਨ ਜੀ ਦਾ ਮਕਬਰਾ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਸ਼ਹਿਰ ਮਲੇਰਕੋਟਲੇ ਦੇ ਵਿੱਚ ਆ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ Gurdwara haa da naara sahib ਦੇ, ਤੇ ਇਹ ਗੁਰਦੁਆਰਾ ਸਾਹਿਬ ਸ਼ਹਿਰ ਮਲੇਰਕੋਟਲੇ ਦੇ ਵਿੱਚ ਨੇ। ਆਹ ਮੇਨ ਰੋਡ ਜਿਹੜਾ ਉਹ ਜਾ ਰਿਹਾ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ, Gurdwara haa da naara sahib. ਤੇ ਇੱਧਰ ਨੂੰ ਇਹ ਰੋਡ ਬੱਸ ਸਟੈਂਡ ਨੂੰ ਜਾਂਦਾ, ਮਲੇਰਕੋਟਲੇ ਦੇ ਬੱਸ ਸਟੈਂਡ ਨੂੰ, ਯਾਨੀ ਕਿ ਧੂਰੀ ਵੱਲ ਰੋਡ ਜਾਂਦਾ। ਤੇ ਆਹ ਸਾਈਡ ਲੁਧਿਆਣੇ ਵਾਲਾ ਮੇਨ ਰੋਡ ਚੱਲਦਾ ਹਨਾ। ਇਹ ਲੁਧਿਆਣੇ ਵਾਲੇ ਰੋਡ ਤੋਂ ਉੱਤਰ ਕੇ ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਹਦੇ ਉੱਪਰ ਇਹ ਗੁਰਦੁਆਰਾ ਸਾਹਿਬ ਨੇ, Gurdwara haa da naara sahib. ਆਹ ਇੱਥੋਂ ਮੇਨ ਜਿਹੜਾ ਗੇਟ ਹੈ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸਾਹਿਬ haa da naara Malerkotla ਉੱਪਰ ਲਿਖਿਆ ਹੋਇਆ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਸ ਬੋਰਡ ਉੱਪਰ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ। ਇਹਦੇ ਉੱਪਰ ਲਿਖ ਕੇ ਦੱਸਿਆ ਹੋਇਆ ਵੀ ਇਹ ਪਾਵਨ ਪਵਿੱਤਰ ਅਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੂੰ ਸੂਬਾ ਸਰਹੰਦ ਵਜ਼ੀਰ ਖਾਂ ਵੱਲੋਂ ਜਿਉਂਦਿਆਂ ਨੂੰ ਸਰਹੰਦ ਦੀਆਂ ਦੀਵਾਰਾਂ ਵਿੱਚ ਚਿਣਵਾ ਕੇ ਸ਼ਹੀਦ ਕਰਵਾਇਆ ਗਿਆ ਅਤੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾ ਦਾ ਨਾਅਰਾ ਮਾਰਨ ਵਾਲੇ ਉਸ ਸਮੇਂ ਦੇ ਨਵਾਬ ਸ਼ੇਰ ਮੁਹੰਮਦ ਖਾਂ ਦੀ ਯਾਦ ਵਿੱਚ ਸੁਸ਼ੋਭਿਤ ਹੈ। ਜਿਸ ਸਮੇਂ ਸੂਬਾ ਸਰਹੰਦ ਵੱਲੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਫਤਵਾ ਲਾਇਆ ਗਿਆ, ਤਾਂ ਮਲੇਰਕੋਟਲੇ ਤਾਂ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਜੋ ਖੱਤ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਔਰੰਗਜ਼ੇਬ ਨੂੰ ਮੁਖਾਤਬ ਹੋ ਕੇ ਲਿਖਿਆ, ਉਸ ਦਾ ਫਾਰਸੀ ਅਤੇ ਪੰਜਾਬੀ ਵਿੱਚ ਅਨੁਵਾਦ ਇਸ ਪ੍ਰਕਾਰ ਹੈ। ਅਤੇ ਇੱਕ ਖੱਤ ਲਿਖਿਆ ਸੀਗਾ ਸ਼ੇਰ ਮੁਹੰਮਦ ਖਾਨ ਜੀ ਨੇ ਔਰੰਗਜ਼ੇਬ ਨੂੰ, ਉਹਨਾਂ ਨੇ ਖੱਤ ਜਿਹੜਾ ਉਹ ਲਿਖਿਆ ਸੀ ਅਤੇ ਉਹਦਾ ਜਿਹੜਾ ਪੰਜਾਬੀ ਦਾ ਅਨੁਵਾਦ ਵੀ ਇੱਥੇ ਜਿਹੜਾ ਉਹ ਲਾਇਆ ਹੋਇਆ, ਅਤੇ ਉਹ ਫਾਰਸੀ ਭਾਸ਼ਾ ਦੇ ਵਿੱਚ ਜਿਹੜਾ ਉਹ ਖੱਤ ਲਿਖਿਆ ਸੀ। ਇਹ ਖੱਤ ਸੀਗਾ, ਇੱਥੇ ਫੋਟੋ ਵੀ ਜਿਹੜੀ ਉਹ ਹੈਗੀ ਆ ਨਾ, ਇਹ ਉਹੀ ਸਮੇਂ ਦਾ ਖੱਤ ਹੈ ਜਿਹੜੀ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਜਿਹੜਾ ਔਰੰਗਜ਼ੇਬ ਨੂੰ ਲਿਖਿਆ ਸੀ। ਅਤੇ ਸ਼ੇਰ ਮੁਹੰਮਦ ਖਾਨ ਜੀ ਨੇ ਹਾ ਦਾ ਨਾਅਰਾ ਮਾਰਿਆ ਸੀ। ਉਹਨਾਂ ਨੇ ਕਿਹਾ ਸੀਗਾ ਕਿ ਇਹ ਬੱਚਿਆਂ ਨੂੰ ਸਜ਼ਾ ਦੇਣਾ ਆਪਣੇ ਧਰਮ ਦੇ ਖਿਲਾਫ ਹੈ ਅਤੇ ਇਹਨਾਂ ਨੂੰ ਆਪਾਂ ਸਜ਼ਾ ਨਹੀਂ ਦੇ ਸਕਦੇ। ਇਹਦੇ ਉੱਪਰ ਸਾਰਾ ਕੁਛ ਜਿਹੜਾ ਉਹ ਲਿਖਿਆ ਹੋਇਆ, ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਵੱਲੋਂ ਔਰੰਗਜ਼ੇਬ ਨੂੰ ਲਿਖਿਆ ਵਾਰਸੀ ਖੱਤ। ਅਤੇ ਇਹ ਸਾਰਾ ਖੱਤ ਜਿਹੜਾ ਉਹ ਲਿਖਿਆ ਹੋਇਆ ਫਾਰਸੀ ਭਾਸ਼ਾ ਦੇ ਵਿੱਚ ਉਹਨਾਂ ਨੇ ਸਾਰੇ ਵਾਰਤਾਲਾਪ ਹੈ ਨਾ, ਉਸ ਸਮੇਂ ਦਾ ਸਾਰਾ ਮਤਲਬ ਲਿਖ ਕੇ ਦੱਸਿਆ ਔਰੰਗਜ਼ੇਬ ਨੂੰ ਵੀ ਕਿਸ ਤਰ੍ਹਾਂ ਛੋਟੇ ਬੱਚਿਆਂ ਨੂੰ ਜਿਹੜੀ ਉਹ ਸਜ਼ਾ ਦਿੱਤੀ ਗਈ। ਉਹਨਾਂ ਨੇ ਇਹ ਗੱਲ ਦਾ ਵਿਰੋਧ ਕੀਤਾ ਸੀਗਾ, ਵਜ਼ੀਰ ਖਾਂ ਦੇ ਦਰਬਾਰ 'ਚੋਂ ਉੱਠ ਕੇ ਆ ਗਏ ਸੀਗੇ। ਅਤੇ ਇੱਥੇ ਉਹਨਾਂ ਨੇ ਦਸਤਖਤ ਵੀ ਜਿਹੜੇ ਉਹ ਕੀਤੇ ਹੋਏ ਨੇ ਹੈ ਨਾ, ਇਹ ਦਿਖਾਇਆ ਹੋਇਆ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ, ਦਸਤਖਤ ਖਾਸ ਨਵਾਬ ਸ਼ੇਰ ਮੁਹੰਮਦ ਖਾਨ, ਰਿਆਸਤ ਮਲੇਰਕੋਟਲਾ। ਅਤੇ ਮਿਤੀ ਵੀ ਜਿਹੜੀ ਉਹ ਇੱਥੇ ਲਿਖੀ ਹੋਈ ਹੈ, ਅਤੇ ਮਿਤੀ ਤੁਸੀਂ ਪੜ੍ਹ ਸਕਦੇ ਹੋ ਨੌ ਜਿਕਾਦ ਗਿਆਰਾਂ ਸੌ ਇੱਕੀ ਹਿਜਰੀ ਸਤਾਰਾਂ ਸੌ ਪੰਜ ਏ ਡੀ। ਅਤੇ ਇਹ ਸਾਰੀ ਮਿਤੀ ਜਿਹੜੀ ਉਹ ਲਿਖੀ ਹੋਈ ਆ ਨਾ, ਜਿਹੜੀ ਮਿਤੀ ਨੂੰ ਇਹ ਖਤ ਜਿਹੜਾ ਉਹ ਲਿਖਿਆ ਗਿਆ ਸੀ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਦਰਬਾਰ ਸਾਹਿਬ ਉੱਪਰ ਵਾਲੇ ਪਾਸੇ ਬਣੇ ਹੋਏ ਨੇ ਅਤੇ ਥੱਲੇ ਲੰਗਰ ਹਾਲ ਹੈ। ਆਪਾਂ ਸਾਰਾ ਇਤਿਹਾਸ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਅਰਾ ਮਾਰਿਆ ਸੀ। ਆਪਾਂ ਦਰਸ਼ਨ ਕਰਕੇ ਆ ਗਏ Gurdwara Haa Da Naara Sahib ਦੇ। ਤੇ ਇਹ ਮਲੇਰਕੋਟਲਾ ਜਿਹੜਾ ਸ਼ਹਿਰ ਆ, ਇਹ ਪਹਿਲਾਂ ਰਿਆਸਤ ਹੁੰਦੀ ਸੀ ਤੇ ਇਹ ਮਲੇਰਕੋਟਲੇ ਰਿਆਸਤ ਦੇ ਨਵਾਬ ਸ਼ੇਰ ਮੁਹੰਮਦ ਖਾਂ ਜਿਹੜੇ ਉਹ ਨਵਾਬ ਹੁੰਦੇ ਸੀਗੇ। ਤੇ ਰਿਆਸਤਾਂ ਉਹ ਸਮੇਂ ਦੇ ਵਿੱਚ ਬਹੁਤ ਵੱਡੀਆਂ ਹੁੰਦੀਆਂ ਸੀਗੀਆਂ, ਆਲੇ ਦੁਆਲੇ ਦਾ ਕਾਫੀ ਏਰੀਆ ਰਿਆਸਤ ਨਾਲ ਜਿਹੜਾ ਉਹ ਜੁੜਿਆ ਜਾਂ ਜੁੜਿਆ ਹੁੰਦਾ ਸੀ। ਤੇ ਜਿਵੇਂ ਅਲੱਗ-ਅਲੱਗ ਰਿਆਸਤਾਂ ਸੀਗੀਆਂ, ਨਾਭਾ ਰਿਆਸਤ ਸੀ, ਮਲੇਰਕੋਟਲਾ ਰਿਆਸਤ ਹੋ ਗਈ ਹੈ ਨਾ, ਤੇ ਮੈਨੂੰ ਲੱਗਦਾ ਪਟਿਆਲਾ ਵੀ ਰਿਆਸਤ ਸੀ। ਇਹ ਪੁਰਾਣੇ ਟਾਈਮਾਂ ਦੇ ਵਿੱਚ ਰਿਆਸਤਾਂ ਹੀ ਹੁੰਦੀਆਂ ਸੀ। ਬਾਕੀ ਆਪਾਂ ਤੁਹਾਨੂੰ ਇਤਿਹਾਸ ਸਾਰਾ ਦੱਸਿਆ ਗੁਰਦੁਆਰਾ ਸਾਹਿਬ ਦਾ। ਇਸ ਤੋਂ ਬਾਅਦ 'ਚੋਂ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਜਿੱਥੇ ਨਵਾਬ ਸ਼ੇਰ ਮੁਹੰਮਦ ਖਾਂ ਉਹਨਾਂ ਦੇ ਮਕਬਰੇ ਨੇ, ਤੇ ਉਹ ਮਕਬਰੇ ਵੀ ਆਪਾਂ ਉਹਨਾਂ ਦੇ ਤੁਹਾਨੂੰ ਦਿਖਾਵਾਂਗੇ। ਸ਼ਾਹੀ ਮਕਬਰੇ ਨੇ, ਇੱਥੋਂ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰੀ 'ਤੇ ਹੀ ਉਹ ਮਕਬਰੇ ਨੇ, ਤੇ ਉੱਧਰ ਨੂੰ ਚੱਲਦੇ ਹਾਂ ਆਪਾਂ। ਤੇ ਕਿਹਾ ਜਾਂਦਾ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਿਆ ਸੀਗਾ ਵੀ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਂ ਨੇ ਹਾਅ ਦਾ ਨਾਅਰਾ ਮਾਰਿਆ, ਤਾਂ ਉਹਨਾਂ ਨੇ ਮਲੇਰਕੋਟਲੇ ਨੂੰ ਸਦਾ ਖੁਸ਼ਹਾਲ ਵਸਣ ਦਾ ਵਰ ਦਿੱਤਾ ਸੀਗਾ ਵੀ ਜਿਹੜਾ ਮਲੇਰਕੋਟਲਾ ਰਿਆਸਤ ਆ, ਮਲੇਰਕੋਟਲਾ ਸ਼ਹਿਰ ਹੈ ਤੇ ਮਲੇਰਕੋਟਲੇ ਦਾ ਰਾਜ ਆ ਜਿਹੜਾ ਉਹ ਸਦਾ ਖੁਸ਼ਹਾਲ ਵਸ ਵਸੂਗਾ ਤੇ ਉਹਨਾਂ ਨੂੰ ਕੋਈ ਮਤਲਬ ਦੁੱਖ ਤਕਲੀਫ ਜਾਂ ਉਹਨਾਂ 'ਤੇ ਕੋਈ ਆਂਚ ਨਹੀਂ ਆਊਗੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਨਵਾਬ ਸ਼ੇਰ ਮੁਹੰਮਦ ਖਾਨ ਨੇ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਸਦਾ ਖੁਸ਼ਹਾਲ ਵਸਣ ਦਾ ਵਰ ਮਲੇਰਕੋਟਲੇ ਰਿਆਸਤ ਨੂੰ ਦਿੱਤਾ ਸੀ। ਆਪਾਂ ਪਹੁੰਚ ਗਏ ਜੀ ਸ਼ਾਹੀ ਮਕਬਰੇ ਦੇ ਕੋਲੇ। ਨਵਾਬ ਸ਼ੇਰ ਮੁਹੰਮਦ ਖਾਨ ਉਹਨਾਂ ਦਾ ਮਕਬਰਾ ਤੁਹਾਨੂੰ ਦਿਖਾਉਂਦੇ ਆ। ਇੱਥੇ ਤੁਸੀਂ ਆਹ ਬੋਰਡ ਦੇਖ ਸਕਦੇ ਹੋ, ਸ਼ਾਹੀ ਮਕਬਰਾ, ਤੇ ਬੋਰਡ ਜਿਹੜਾ ਉਹ ਲੱਗਿਆ ਹੋਇਆ, ਤੇ ਆਹ ਜਿਹੜਾ ਆ ਇੱਥੇ ਗੇਟ ਜਾਂਦਾ ਅੰਦਰ। ਆਪਾਂ ਚੱਲਦੇ ਹਾਂ, ਸਾਰਾ ਤੁਹਾਨੂੰ ਮਕਬਰਾ ਦਿਖਾਉਂਦੇ ਆ। ਤੇ ਇੱਥੇ ਜਿੰਨੇ ਵੀ ਮਕਬਰੇ ਨੇ ਸਾਰੇ ਸ਼ਾਹੀ ਮਕਬਰੇ ਨੇ, ਜਿਹੜੇ ਨਵਾਬ ਹੁੰਦੇ ਸੀਗੇ ਇੱਥੋਂ ਦੇ ਹਨਾ, ਸ਼ਾਹੀ ਘਰਾਣੇ ਨਾਲ ਸੰਬੰਧਿਤ ਸਾਰੇ ਇੱਥੇ ਮਕਬਰੇ ਨੇ ਜਿਹੜੇ ਬਹੁਤ ਵੱਡੇ ਵੱਡੇ ਮਕਬਰੇ ਜਿਹੜੇ ਉਹ ਬਣੇ ਹੋਏ ਨੇ ਤੇ ਕਾਫੀ ਵੱਡੀ ਇਹ ਥਾਂ ਹੈ ਨਾ, ਬਹੁਤ ਸਾਰੇ ਮਕਬਰੇ ਨੇ ਜਿਹੜੇ ਅੱਗੇ ਹੋਰ ਨਵਾਬ ਹੋਏ ਨੇ ਤੇ ਉਹ ਸਾਰੇ ਮਕਬਰੇ ਇੱਥੇ ਜਿਹੜੇ ਉਹ ਹੈਗੇ ਨੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਨਵਾਬ ਸ਼ੇਰ ਮੁਹੰਮਦ ਖਾਨ ਉਹਨਾਂ ਦਾ ਜਿਹੜਾ ਮਕਬਰਾ ਹੈ ਤੇ ਇੱਥੇ ਆਹ ਬੋਰਡ ਤੇ ਜਿਹੜਾ ਲਿਖਿਆ ਵੀ ਹੋਇਆ ਤੁਸੀਂ ਦੇਖ ਸਕਦੇ ਹੋ, ਨਵਾਬ ਸ਼ੇਰ ਮੁਹੰਮਦ ਖਾਂ ਸੋਲਾਂ ਸੌ ਬਹੱਤਰ ਤੋਂ ਸਤਾਰਾਂ ਸੌ ਬਾਰਾਂ ਏਡੀ, ਸੰਨ ਵੀ ਜਿਹੜਾ ਉਹ ਲਿਖਿਆ ਹੋਇਆ, ਸਾਰਾ ਉਹਨਾਂ ਦਾ ਪੀਰੀਅਡ ਜਿਹੜਾ ਉਹ ਲਿਖਿਆ ਹੋਇਆ। ਤੇ ਇਹਦੇ ਉੱਪਰ ਲਿਖਿਆ ਹੋਇਆ ਜਿਹੜਾ ਮਲੇਰਕੋਟਲਾ ਸਟੇਟ ਤੇ ਨਵਾਬ ਸ਼ੇਰ ਮੁਹੰਮਦ ਖਾਂ ਸੋਲਾਂ ਸੌ ਬਹੱਤਰ ਤੋਂ ਸਤਾਰਾਂ ਸੌ ਬਾਰਾਂ ਏਡੀ, ਤੇ ਇੱਥੇ ਉਹਨਾਂ ਦਾ ਮਕਬਰਾ ਜਿਹੜਾ ਉਹ ਬਣਿਆ ਹੋਇਆ ਹਨਾ। ਤੇ ਇਹ ਸਾਰੇ ਸ਼ਾਹੀ ਮਕਬਰੇ ਨੇ ਇੱਥੇ ਜਿਹੜੇ ਬਣੇ ਹੋਏ ਨੇ। ਬਾਕੀ ਪਹਿਲਾਂ ਵੀ ਆਪਾਂ ਤੁਹਾਨੂੰ ਜਿਹੜੇ ਮਕਬਰੇ ਜਿਹੜੇ ਤੁਹਾਨੂੰ ਦਿਖਾਇਆ ਹਨਾ, ਸਾਰੇ ਉਹ ਸ਼ਾਹੀ ਨੇ। ਤੇ ਆਹ ਤੁਸੀਂ ਦੇਖ ਰਹੇ ਹੋ ਇਸ ਸਮੇਂ ਨਵਾਬ ਸ਼ੇਰ ਮੁਹੰਮਦ ਖਾਂ ਉਹਨਾਂ ਦਾ ਮਕਬਰਾ, ਤੇ ਬਿਲਕੁਲ ਮਲੇਰਕੋਟਲੇ ਸ਼ਹਿਰ ਦੇ ਵਿੱਚ ਆ ਕੇ ਨੇ, ਸਰਹੰਦੀ ਗੇਟ ਦੇ ਨੇੜੇ ਨੇ ਜਿਹੜੇ ਸ਼ਾਹੀ ਮਕਬਰੇ ਬਣੇ ਹੋਏ ਨੇ। ਤੇ ਤੁਸੀਂ ਹੁਣ ਦੇਖ ਰਹੇ ਹੋ ਮਕਬਰਾ ਮੁਹੰਮਦ ਸ਼ੇਰ ਖਾਂ ਉਹਨਾਂ ਦਾ, ਤੇ ਇਹਨਾਂ ਦੇ ਸੰਨ ਵੀ ਜਿਹੜਾ ਉਹ ਇੱਥੇ ਲਿਖ ਕੇ ਦੱਸਿਆ ਹੋਇਆ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਹਨਾ, ਸੋਲਾਂ ਸੌ ਬਹੱਤਰ ਤੋਂ ਸਤਾਰਾਂ ਸੌ ਬਾਰਾਂ ਏਡੀ। ਤੇ ਆਲੇ ਦੁਆਲੇ ਇੱਥੇ ਹੋਰ ਬਹੁਤ ਸਾਰੇ ਮਕਬਰੇ ਜਿਹੜੇ ਉਹ ਬਣੇ ਹੋਏ ਨੇ। ਇਹ ਸਾਰੇ ਇਹਨਾਂ ਦੀ ਮਤਲਬ ਅੱਗੇ ਦੀ ਜਿਹੜੀ ਪੀੜ੍ਹੀ ਉਹਨਾਂ ਨਾਲੇ ਸੰਬੰਧਿਤ ਜਿਹੜੇ ਉਹ ਮਕਬਰੇ ਨੇ, ਜਾਂ ਜਿਹੜੇ ਸ਼ਾਹੀ ਇੱਥੋਂ ਦੇ ਮਤਲਬ ਨਵਾਬ ਸੀਗੇ ਉਹਨਾਂ ਦੇ ਸਾਰੇ ਇਹ ਮਕਬਰੇ ਜਿਹੜੇ ਉਹ ਬਣੇ ਹੋਏ ਨੇ। ਤੇ ਜਿਵੇਂ ਹੁਣ ਤੁਸੀਂ ਆਹ ਸਾਹਮਣੇ ਸਾਰੇ ਜਿਹੜੇ ਮਕਬਰੇ ਦੇਖ ਰਹੇ ਹੋ, ਜਿਵੇਂ ਸਾਹਮਣੇ ਦੇਖ ਰਹੇ ਹੋ ਮਕਬਰਾ, ਉਹਦੇ ਉੱਪਰ ਗੁੰਬਦ ਬਣਿਆ ਹੋਇਆ ਹਨਾ। ਤੇ ਉਹ ਸਮੇਂ ਦੇ ਵਿੱਚ ਇਹ ਆਲੀਸ਼ਾਨ ਇਹਦੇ ਇਮਾਰਤ ਜਿਹੜੀ ਸਾਰੀ ਬਣਾਈ ਹੋਊਗੀ। ਕਿਹਾ ਜਾਂਦਾ ਵੀ ਨਵਾਬ ਸ਼ੇਰ ਮੁਹੰਮਦ ਖਾਂ ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਮਕਬਰਾ ਮਤਲਬ ਇਸ ਤਰ੍ਹਾਂ ਨਾ ਬਣਾਇਓ ਵੀ ਉੱਪਰ ਗੁੰਬਦ ਬਣਾ ਕੇ ਹਨਾ, ਵੀ ਉਹਨੂੰ ਸਿਰਫ ਆਮ ਰੱਖਿਓ ਜਿਵੇਂ ਆਮ ਮਕਬਰਾ ਹੁੰਦਾ ਹਨਾ। ਤਾਂ ਕਰਕੇ ਇਹ ਇਸ ਤਰ੍ਹਾਂ ਜਿਹੜਾ ਖੁੱਲ੍ਹਾ ਮਕਬਰਾ ਇੱਥੇ ਉਹ ਬਣਾਇਆ ਹੋਇਆ। ਬਹੁਤ ਸਾਰੇ ਇੱਥੇ ਮਕਬਰੇ ਨੇ ਤੇ ਸਾਹਮਣੇ ਉੱਧਰ ਇੱਕ ਮਕਬਰਾ, ਉਹਤੇ ਬੋਰਡ ਵੀ ਜਿਹੜਾ ਉਹ ਲੱਗਿਆ ਹੋਇਆ, ਉਹ ਵੀ ਆਪਾਂ ਪੜ੍ਹਦੇ ਹਾਂ। ਤੇ ਆਹ ਵੀ ਇੱਥੇ ਮਕਬਰਾ ਹੈਗਾ ਇੱਕ, ਇਹਦੇ ਤੇ ਵੀ ਬੋਰਡ ਜਿਹੜਾ ਉਹ ਲੱਗਿਆ ਹੋਇਆ, ਨਵਾਬ ਮਹਿਬੂਬ ਅਲੀ ਖਾਂ। ਇਹ ਨਵਾਬ ਮਹਿਬੂਬ ਅਲੀ ਖਾਂ ਦਾ ਮਕਬਰਾ ਅਠਾਰਾਂ ਸੌ ਛਿਆਲੀ ਤੋਂ ਅਠਾਰਾਂ ਸੌ ਸਤਵੰਜਾ। ਸਾਰੇ ਇੱਥੇ ਜਿਹੜੇ ਸ਼ਾਹੀ ਨਵਾਬ ਸਾਰੇ ਇੱਥੇ ਮਕਬਰੇ ਨੇ, ਬਹੁਤ ਸਾਰੇ ਮਕਬਰੇ ਨੇ। ਤੇ ਸਾਹਮਣੇ ਬਾਹਰ ਬੋਰਡ ਵੀ ਲੱਗਿਆ ਹੋਇਆ ਸੀ ਐਂਟਰੀ ਦੇ ਉੱਪਰ, ਉਹਨਾਂ ਤੇ ਲਿਖਿਆ ਹੋਇਆ ਸੀ ਸ਼ਾਹੀ ਮਕਬਰੇ। ਤੇ ਸਰਹੰਦੀ ਗੇਟ ਆ ਜਿਹੜਾ ਤੇਲੀਆਂ ਬਾਜ਼ਾਰ ਦਾ, ਉਹਦੇ ਨੇੜੇ ਇਹ ਮਕਬਰੇ ਨੇਗੇ। ਤੇ ਇੱਥੋਂ ਹੁਣ ਚੱਲਦੇ ਹਾਂ ਆਪਾਂ, ਸਾਰਾ ਮਕਬਰਾ ਤੁਹਾਨੂੰ ਆਪਾਂ ਦਿਖਾਇਆ ਹੈ ਨਾ, ਨਵਾਬ ਸ਼ੇਰ ਮੁਹੰਮਦ ਖਾਂ ਉਹਨਾਂ ਦਾ ਮਕਬਰਾ ਇਹ ਦਿਖਾਇਆ ਤੁਹਾਨੂੰ। ਤੇ Gurdwara haa da naara sahib ਦਾ ਆਪਾਂ ਐਡਰੈਸ ਸਾਰਾ ਤੁਹਾਨੂੰ ਦੱਸਤਾ ਸੀਗਾ, ਉਹ ਇਹਨਾਂ ਦੀ ਯਾਦ ਦੇ ਵਿੱਚ ਜਿਹੜੇ ਉਹ ਬਣੇ ਹੋਏ ਨੇ। ਫਿਰ ਨਵਾਬ ਸ਼ੇਰ ਮੁਹੰਮਦ ਖਾਂ ਉਹਨਾਂ ਨੂੰ ਜਿਹੜਾ ਖੁਸ਼ਹਾਲ ਵਸਣ ਦਾ ਜਿਹੜਾ ਉਹ ਵਰ ਮਿਲਿਆ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਵੀ ਤੁਹਾਡਾ ਜਿਹੜਾ ਰਾਜ ਮਲੇਰਕੋਟਲਾ ਰਿਆਸਤ ਸਦਾ ਖੁਸ਼ਹਾਲ ਵਸੂਗੀ, ਤੇ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤੇ ਸੀ। ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਹਾਅ ਦਾ ਨਾਅਰਾ ਮਾਰਿਆ, ਇਹਨਾਂ ਨੇ ਵਜ਼ੀਰ ਖਾਨ ਨੂੰ ਕਿਹਾ ਵੀ ਇਹ ਜਿਹੜਾ ਜਿਹੜਾ ਕੁਛ ਵੀ ਤੂੰ ਕਰ ਰਿਹਾ ਇਹ ਗਲਤ ਕਰ ਰਿਹਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ Gurdwara haa da naara sahib ਦੇ ਅਤੇ ਨਵਾਬ ਸ਼ੇਰ ਮੁਹੰਮਦ ਖਾਨ ਉਹਨਾਂ ਦਾ ਮਕਬਰਾ ਤੁਹਾਨੂੰ ਦਿਖਾਇਆ, ਸ਼ਾਹੀ ਮਕਬਰਾ ਤੁਹਾਨੂੰ ਦਿਖਾਇਆ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।